ਲੈ ਵੀ ਪਿੰਡਾਂ ਵਾਲੇ ਭੈਣ ਭਰਾਓ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ ਅੱਜ ਤੁਹਾਨੂੰ ਫੇਰ ਇੱਕ ਵਾਰੀ ਜਰਮਨ ਦਾ ਇੱਕ ਪਿੰਡ ਦਿਖਾਇਆ ਜਾਊਗਾ ਤੇ ਪਿੰਡ ਦੇ ਵਿੱਚ ਗੋਰੀ ਪੱਠੇ ਕੁਤਰਦੀ ਰਹੀ ਆ ਡੰਗਰਾਂ ਨੂੰ ਪਾਉਣ ਵਾਸਤੇ ਧਾਰਾਂ ਚੁੰਦੀ ਰਹੀ ਆ ਘਰ ਦਾ ਕੰਮ ਕਰਦੀ ਰਹੀ ਆ ਉਹ ਗੋਰੀ ਦਾ ਤੁਹਾਨੂੰ ਅੱਜ ਟੋਕਾ ਦਿਖਾਣਾ ਹੱਥਾਂ ਨਾਲ ਪੱਠੇ ਕੁਤਬ ਨਾਲਾ ਕਦੀ ਸੋਚ ਸਕਦੇ ਆ ਕਿ ਪੱਠੇ ਹੱਥਾਂ ਨਾਲ ਗੋਰੀਆਂ ਕੁਤਰਦੀ ਨੇ ਥਾਪੀ ਨਾਲ ਆਪਣੇ ਕੱਪੜੇ ਧੋਉਂਦੀਆਂ ਰਹੀਆਂ ਖੂਹ ਇੱਥੇ ਮੌਜੂਦ ਆ ਟੋਕਾ ਇੱਥੇ ਮੌਜੂਦ ਆ ਬਸ ਵੀਡੀਓ ਨੂੰ ਤੁਸੀਂ ਕਮੈਂਟ ਕਰਕੇ ਸ਼ੇਅਰ ਕਰਕੇ ਅੱਗੇ ਭੇਜਣਾ ਵੀਡੀਓ ਕਿੱਦਾਂ ਦੀ ਲੱਗੀ ਆਓ ਚੱਲਦੇ ਆਂ ਗੋੜ ਅੱਜ ਆ ਗਏ ਆ ਪਿੰਡ ਤੇ ਮਾਈ ਦਾ ਪੋਤਾ ਵੀ ਤੁਹਾਨੂੰ ਦਿਖਾਉਨੇ ਵੇਖੋ ਗੋਰਾ ਛੱਟਾ ਕੁੰ ਬੇਟੇ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਢੇ ਨਾਲੇ ਪੀਜਾ ਆਰਡਰ ਕੀਤਾ ਆ ਜਾ ਆਰਾ ਤੁਹਾਨੂੰ ਦਿਖਾਉਨੇ ਆ ਭਾਈ ਕਾਲੇ ਦਾਵਾ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹਨ ਦਿਖਾ ਲੈਣੀਆਂ ਬਹੁਤ ਔਖੀਆਂ ਹੈਲੋ ਬਹੁਤ ਔਖੀਆਂ ਗੋਰੀ ਨਿਕਲ ਆਈ ਬਾਹਰ ਆਖੋ ਪਿੱਛੇ ਤਰੱਕੀ ਬਾਬੇ ਹੋ ਇੱਕੋ ਦਿਨ ਨਹੀਂ ਹੋਗੀ ਤਰੱਕੀ ਕਰਨ ਵਾਸਤੇ ਬਹੁਤ ਟਾਈਮ ਲੱਗਾ ਪੁਰਾਣੇ ਘਰ ਦੇਖੋ ਕਿੰਨੇ ਪਿਆਰੇ ਕਲਰ ਕੀਤੇ ਲੱਕੜਾਂ ਕੰਧਾਂ 'ਚ ਫਸਾਈਆਂ ਤਿਆਰੀ ਦੇਖੋ 4 4 5 500 ਸਾਲ ਪੁਰਾਣਾ ਘਰ ਨੇ ਘੈਂਟ ਦੇਸੀ ਪਿੰਡੂਆਂ ਦਾ ਇੱਕ ਪਿੰਡ ਆ ਆ ਵੇਖੋ ਗੋਰੀ ਜਿਹੇ ਪੱਠੇ ਕੁਦਰਤੀ ਟੋਕੇ ਤੇ ਇਹ ਟੋਕਾ ਹੁਣ ਤੁਹਾਨੂੰ ਦਿਖਾ ਲਣਾ ਇਤਿਹਾਸਕ ਬਣ ਲਗਾ ਆ ਜਿਓ ਫਿਰ ਅਗਲੇ ਆਨੇ ਬਾਬਿਓ ਗਾਰਡਨ ਦੇ ਵਿੱਚ ਲਾਇਆ ਤੇ ਟੋਕੇ ਦੀ ਤੁਹਾਨੂੰ ਖਾਸੀਆ ਦਿਖਾਣੇ ਆਹ ਦੇਖੋ ਹੱਥਾ ਅੱਛਾ ਗੱਡ 2-400 ਸਾਲ ਦੇ ਪੁਰਾਣਾ 100-200 ਸਾਲ ਤੇ ਹੋਊਗਾ ਜੀ ਆਹ ਸ਼ੋਰੀਆਂ ਵੇਖੋ ਅੱਧਾ ਵੀਲ ਉਹਦਾ ਟੁੱਟ ਗਿਆ ਵਿਚਾਰੇ ਦਾ ਥੱਲੇ ਟਾਇਰ ਹੈਗੇ ਆ ਤੇ ਆਹ ਦੇਖੋ ਉਹ ਕਿਹੜੀ ਕੰਪਨੀ ਦਾ ਮਾਨਹੇਮ ਤੋਂ ਬਣਿਆ ਤੇ ਇਹਦੀ ਤੁਹਾਨੂੰ ਦਿਖਾਉਨੇ ਆ ਟੋਕੇ ਦੇ ਵੀਲ ਆ ਦੇਖੋ ਇਧਰ ਕਿੰਨੀ ਚੀਰਨੀ ਵਧਾਉਣੀ ਆ ਕਿੰਨੀ ਘਟਾਉਣੀ ਗੋਰੇ ਪਹਿਲੇ ਦਿਨ ਤੋਂ ਹੀ ਮੇਰੇ ਹਿਸਾਬ ਨਾਲ ਬੜੇ ਸ਼ਾਰਪ ਰਏ ਥੱਲੇ ਲੱਕੜ ਲਾਈ ਆ ਆ ਸ਼ੁਰੀਆਂ ਦੇਖੋ ਅਸੀਂ ਵੀ ਸ਼ੁਰੀਆਂ ਮਟਾਲੇ ਝੰਡਾਉਂਦੇ ਰਹੇ ਆ ਤੇ ਆਹ ਦੇ ਗਰਾਰੀਆਂ ਘਟਾ ਵਡਾ ਕੇ ਕਿੱਡੀ ਮੋٹے ਪੁੱਠੇ ਘੁਰਨੇ ਇਹਨਾਂ ਕਿੱਦਾਂ ਤੂੰ ਦੇਖੋ ਕਿੰਨਾ ਪੁਰਾਣਾ ਟੋਕਾ ਤੇ ਇਹਦਾ ਪਾਟਾ ਸਾਹ ਦੇਖੋ ਥੱਲੇ ਚੈਨ ਲੱਗੀ ਆ ਲੱਕੜ ਦਾ ਪਾਟਾ ਆ ਦੋਰੇ ਲੱਕੜਵਾਈ ਆ ਤੇ ਆਹ ਪਿੰਨਾ ਵਧਾਈਆਂ ਚਾਰ ਵਧਾਉਣ ਘਟਾਉਣ ਵਾਸਤੇ ਆ ਦੇਖੋ ਆਹ ਜਿਹੜੀ ਉਹੋ ਕੈਨ ਕੱਡੀ ਥੋੜੀ ਆ ਕਿੰਨਾ ਹੁਣ ਤੇ ਪਤਾ ਨਹੀਂ ਵੀ ਕਿੱਥੇ ਕਿਦਾਂ ਦੇ ਟੋਕੇ ਆ ਗਏ ਆ ਤੇ ਕਈ ਵਾਰ ਟੋਕਿਆਂ 'ਚ ਹੱਥ ਆ ਜਾਂਦਾ ਰਿਹਾ ਲੋਕਾਂ ਦੇ ਬਾਹਾਂ ਬੂਹਾਂ ਕੱਟੀਆਂ ਜਾਣੀਆਂ ਕਈ ਗੋਜ ਤੇ ਕਿੱਦਾਂ ਲੱਗਣਿਆ ਫਿਰ ਪਿੰਡ ਵਾਲਿਓ ਵੀਡੀਓ ਜਰਮੇਨ ਮੇਡ ਇਨ ਜਰਮਨ ਦਾ ਟੋਕਾ 100 200 ਸਾਲ ਪੁਰਾਣਾ ਟੋਕਾ ਗਰਾਰੀਆਂ ਚੈੱਕ ਕਰਿਓ ਜੇ ਜਦੋਂ ਵੀ ਕੋਈ ਮਸ਼ੀਨਰੀ ਬਣਾਉਂਦੇ ਜਰਮਨ ਦੀ ਮਸ਼ੀਨਰੀ ਬੜੀ ਮਸ਼ਹੂਰ ਹੈ ਜਦੋਂ ਕੋਈ ਜੀਜ ਬਣਾਉਂਦੇ ਕੋਈ ਘੈਂਟ ਹੀ ਬਣਾਉਂਦੇ ਆ ਇਹਨਾਂ ਕਾਲਾ ਤੇਲ ਲੱਗਦਾ ਹੋਊਗਾ ਤੁਸੀਂ ਇਹ ਚੀਜ਼ ਸੋਚ ਕੇ ਵੇਖੋ ਵੀ ਇੰਨਾ ਵੀ گاਵਾ ਮੱਜਾਂ ਰੱਖੀਆਂ ਹੋਣਗੀਆਂ ਇਹ ਵੀ ਛੁਰੀਆਂ ਚੰਡਾਉਣ ਜਾਂਦੇ ਹੋਣਗੇ ਇਹ ਵੀ ਹੱਥੇ ਪੱਥੇ ਕੁਤਰਦੇ ਹੋਣਗੇ ਤੇ ਆਪਣਾ ਚੀਜ਼ ਸਾਹਮਣੇ ਬੈਠੇ ਯਾਰ ਇਤਿਹਾਸ ਸਾਹਮਣੇ ਬੈਠੇ ਆਪਣਾ ਕਲਚਰ ਸਾਹਮਣੇ ਬੈਠੇ ਆ ਭਾਵੇਂ ਹੁਣ ਜਰਮਨ ਦੇ ਵਿੱਚ ਕਿਡ ਗੜੀਆਂ ਮਹਿੰਗੀਆਂ ਕੱਟੀਆਂ ਬਣ ਗਿਆ ਅਸਲਾ ਬਣ ਗਿਆ ਜੂਰੋ ਬਣ ਗਿਆ ਕਈ ਕੁਝ ਬਣ ਗਿਆ ਮਰਾਤੀ ਨੇ ਮਨ ਮੋਲਣਾ ਤੁਹਾਡਾ ਇਹ ਵੀਡੀਓ ਜੇ ਪਿੰਡ ਵਾਲੇ ਮਿਲੀਅਨ ਨਾ ਗਈ ਤੇ ਫਾਇਦਾ ਕੀ ਫਿਰ ਵੀਡੀਓ ਬਣਾਉਣ ਦਾ ਅੱਗੇ ਤੁਹਾਨੂੰ ਦਿਖਾ ਲਾਂ ਦਾ ਆਹ ਦੇਖੋ ਪਾੜਸ਼ਾ ਝੈਨ ਘੁੰਮਦੀ ਹੋਊਗੀ ਹੁਣ ਇਹ ਵੀ ਨਹੀਂ ਪਤਾ ਵੀ ਕਿਹੜੇ ਪੱਠੇ ਕੁੱਦਰਦੇ ਹੋਣਗੇ ਜਾਂ ਚਰੀ ਕੁੱਦਰਦੇ ਹੋਣਗੇ ਜਾਂ ਬਾਜਰਾ ਜਾਂ ਕਹਿ ਲੋ ਵੀ ਜਵਾਰ ਕੁੱਦਰਦੇ ਹੋਣਗੇ ਕੋਈ ਨਾ ਕੋਈ ਤੇ ਇੱਥੇ ਡੰਗਰਾਂ ਨੂੰ ਪੱਠੇ ਪਾਉਣ ਵਾਸਤੇ ਹੋਊਗਾ ਜੀ ਇਹਦੀ ਤੁਸੀਂ ਮੈਨੂੰ ਆਹ ਚੀਜ਼ ਬੜੀ ਪਸੰਦ ਆ ਗਰਾਰੀਆਂ ਵੇਖੋ ਕਿ ਆਹ ਇਹ ਵੀ ਉਦੋਂ ਦੀ ਹੋਦੀਆਂ ਕਿੰਨੀਆਂ ਪੁਰਾਣੀਆਂ ਆਹ ਦੇਖੋ ਅੰਦਰਲੇ ਘਰੇ ਜਿਹੜੇ ਖੇਤ ਦੇ ਅੰਦਰ ਨੂੰ ਖੱਟਦੇ ਇਹਨਾਂ ਨੂੰ ਉਹ ਕਿਦਾਂ ਗਰਾਰੀਆਂ ਦੇ ਨਾਲ ਫੇਟਾ ਕਿਦਾਂ ਇਹ ਸਾਰੀ ਚੈਨ ਘੋਮਦੀ ਸੀ ਤੇ ਕਿਦਾਂ ਕਿੰਨੀ ਜਾਨ ਉਹਨਾਂ ਗੋਰੀਆਂ ਜੋ ਪੱਠੇ ਕੋ ਉਤਰਦੀਆਂ ਹੋਣਗੀਆਂ ਇਹ ਆ ਪਿੰਡਾਂ ਦੇ ਮਾਹੌਲ ਇਹ ਆ ਪਿੰਡਾਂ ਦੀ ਗੱਲਬਾਤ ਐਂਡ ਰੱਖ ਤਾਂ ਦਿਖਾਉਂਦੇ ਮਾਨ ਹੈਵੇਂ ਇੱਕ ਪਿੰਡ ਇਥੇ ਸ਼ਹਿਰ ਆ ਹੁਣ ਇਹ ਨਹੀਂ ਪਤਾ ਕਿ ਕਿੰਨੇ ਸੋ ਕਿਹੜੀ ਸੰਦਾ ਬਣਿਆ ਪਰ ਕੰਮ ਸੋ ਕੰਮ 2-300 ਸਾਲ ਤੇ ਪੁਰਾਣਾ ਹੋਊਗਾ ਇਹ ਹੁਣ ਵੀ ਹੌਂਟ ਟਰੈਕਟਰ ਜਿਹੜੇ ਮਹਿੰਗੇ ਆ ਗਏ ਅੜੜੀਆਂ ਮਹਿੰਗੀਆਂ ਮਸ਼ੀਨਰੀਆਂ ਆ ਗਈਆਂ ਖਾ ਵੱਢਣ ਵਾਲੀਆਂ ਪੱਠੇ ਵੱਢਣ ਵਾਲੀਆਂ ਇਹ ਵੀ ਪਹਿਲਾਂ ਦੁੱਧ ਪਾਣੀ ਵੇਚਦੇ ਹੋਣਗੇ ਡੇਰੀ ਦਾ ਕੰਮ ਗੋਰੀਆਂ ਗੋਰੇ ਕਰਦੇ ਹੋਣਗੇ ਆ ਦੇਖੋ ਕਦੇ ਕਦੀ ਆ ਸਾਨੂੰ ਵੀ ਚੇਤਾ ਆ ਜਾਂਦਾ ਛੋੜੇ ਛੋੜੇ ਹੁੰਦੇ ਆ ਬਰਸਣ ਕੁਤਰਨਾ ਚਰੀ ਕੁਤਰਨੀ ਪੱਠੇ ਕੁਤਰਨੇ ਤੇ ਡੋਲੇ ਅਨਵਲ ਵੇਖਣਾ ਵੀ ਜਰਾ ਬੜਾ ਯਾਨ ਆਉਂਦੀ ਡੋਲਿਆਂ ਤੇ ਆ ਦੇਖੋ ਸ਼ੁਰੂਆਤ ਬਟਾਲੇ ਸਾਡੇ ਹੁੰਦਾ ਸੀਗਾ ਠੋਕਰ ਦੇ ਪੁੱਲ ਤੇ ਬਟਾਲੇ ਉਰਕੋ ਸ਼ੁਰੂਆਤ ਤੇ ਲਾਉਂਦੇ ਰਹੇ ਆ ਤੇ ਆ ਸਾਰਾ ਤੁਸੀਂ ਦੇਖ ਆ ਰਹੇ ਹੋ ਸਿਸਟਮ ਆਹ ਤੁਹਾਨੂੰ ਅੱਗੇ ਹੁਣ ਖੂਦ ਦਿਖਾਉਂਦੇ ਆ ਅੱਗੇ ਇੱਕ ਆਓ ਘਰ ਦੇਖੋ ਘਟਸੋ ਘਟ ਵੀ 2-400 ਸਾਲ ਦੇ ਪੁਰਾਣਾ ਹੋਊਗਾ ਇਹ ਜਿਹੜਾ ਆ ਸ਼ੀਸ਼ਾ ਮੂੰਹ ਵੇਖਣ ਨੂੰ ਨਹੀਂ ਲਾਇਆ ਇਥੇ ਗੱਡੀ ਦਾ ਪਤਾ ਲੱਗ ਜਾਂਦਾ ਉਹ ਗੱਡੀ ਆ ਰਹੀ ਪਿਛੇ ਰੋਡ ਤੇ ਉਹ ਘਰ ਵੇਖੋ ਕਿੰਨਾ ਪੁਰਾਣਾ ਹੁਣ ਤੁਹਾਨੂੰ ਖੂਦ ਦਿਖਾਉਂਦੇ ਆ ਵੇਟ ਕਰਿਓ ਇਸ ਜਰਮਨ ਦੇ ਏਰੀਆ ਨੂੰ ਹਿਸਨ ਕਹ ਦਿੰਨੇ ਹਿਸਨ ਤੇ ਦੋ ਬਾਰਡਰ ਹੈ ਹਿਸਨ ਤੇ ਟਰੰਗਨ ਦਾ ਜਿੱਥੇ ਅਸੀਂ ਇਸ ਟਾਈਮ ਵੀਡੀਓ ਬਣਾਉਣੀ ਆ ਘਰਾਂ ਦੀ ਬੰਤਰ ਬਾਬੇ ਉਹ ਦੇਖੋ ਕਿੰਨੀ ਪਿਆਰੀ ਹੈ ਹਨਾ ਘਰਾਂ ਦੀ ਬੰਤਰ ਦੇਖੋ ਗੱਡੀ ਪਿਆਰੀ ਗੋਰੀ ਲਈ ਫਿਰਦੀ ਜਵਾਗ ਤੇਨ ਆਪਣੇ ਨਾਲ ਅੱਜ 1 ਤਰੀਕ ਪਹਿਲਾ ਮਹੀਨਾ 2025 ਆ ਨਵਾਂ ਸਾਲ ਦਾ ਦੇਨੇ ਆ ਤੇ ਕੋਈ ਵੀ ਜੀਪ ਰੰਦਰ ਤੁਹਾਨੂੰ ਬਾਹਰ ਨਜ਼ਰ ਨਹੀਂ ਆਊਗਾ ਖੂ ਬਾਬੇ ਉਹ ਹੁਣ ਕਿੱਥੋਂ ਲੱਭਾਂ ਅੱਗੇ ਘਰਾਂ ਦੇ ਵਿੱਚ ਆਮ ਲਾ ਪੈਂਦੇ ਸੇ ਵੱਟੀਆਂ ਕੋਠੀਆਂ ਵਾਂ ਜੇ ਕਿਸੇ ਢੇਰੇ ਤੇ ਗਿਆ ਤੁਹਾਨੂੰ ਖੂਬ ਹੀ ਦਿਖਾਵਾਂਗੇ ਅੱਗੇ ਹਨਾ ਆ ਬਿਰਦਾ ਆਸ਼ਰਮ ਆ ਬਜ਼ੁਰਗਾਂ ਵਾਸਤੇ ਜਿਨ੍ਹਾਂ ਦੇ ਬੱਚੇ-ਪੁੱੱਚੇ ਛੱਡ ਜਾਂਦੇ ਆ ਤੇ ਇੱਥੇ ਗੋਰੇ ਸੇਵਾ ਕਰਦੇ ਉਹਨਾਂ ਦੀ ਆ ਫਾਇਲ ਹੈ ਮੈਨੂੰ ਕਹਿੰਦੇ ਹਾਂ ਹਮ ਕਹਿੰਦੇ ਜਿੱਥੇ ਰਹਿੰਦੇ ਗੋਰੇ ਬਜ਼ੁਰਗ ਤੇ ਬੱਚੇ-ਪੁੱੱਚੇ ਮਿਲਣਾ ਹੁੰਦੇ ਨਵੇਂ ਸਾਲ ਤੇ ਜਾਂ ਕਿਦਾਂ ਤੇ ਹੈ ਸਿਸਟਮ ਜਿੱਦਾਂ ਆਪਣੇ ਇੰਡੀਆ ਵਾਲਾ ਹੀ ਆ ਕਿ ਜਿਹੜੇ ਬਜ਼ੁਰਗਾਂ ਕੋਈ ਨਹੀਂ ਸੰਭਾਲਣ ਬਿਰਦਾ ਆਸ਼ਰਮ ਛੱਡ ਦਿੰਦੇ ਆ ਇੱਥੇ ਹੈਗੇ ਇੱਥੇ ਸਰਕਾਰ ਬਹੁਤ ਮਦਦ ਕਰਦੀ ਆ ਉਹਨਾਂ ਨੂੰ ਰੋਟੀ ਪਾਣੀ ਖਾਂਦੀ ਆ ਉਹਨਾਂ ਨੂੰ ਘੁੰਮਣ ਫਿਰਨ ਘਟਦੇ ਆ ਉਹਨਾਂ ਦਿੰਦੇ ਆ ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੰਦੇ ਆ ਤੇ ਚੰਗਾ دوستੋ ਵੀਡੀਓ ਆਪਣੀ ਨੂੰ